ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਸਿੰਘ ਦੇ ਕੋਲ ਆਏ ਆ ਦੋਸਤੋ, ਭੁੱਲਰ ਡੇਅਰੀ ਫਾਰਮ ਤੇ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਵੀ ਵੱਡੀ ਗਿਣਤੀ ਦੇ ਵਿੱਚ ਇਸ ਘਰੇ ਤੁਹਾਨੂੰ ਮਿਲ ਜਾਂਦੇ ਆ।
ਸਿੱਧੇ ਸਿੱਧੇ ਕਰਕੇ ਰੱਖ, ਇੱਥੇ ਖਲੋ ਜਾ, ਗਾੜੀ ਕੋਈ ਨਹੀਂ, ਫੋਟੋ ਆਜੂ ਤੇਰੀ।
ਅੱਜ ਤਕਰੀਬਨ ਕੋਈ ਛੇ ਨਗ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ, ਛੇ ਨਗ ਦਿਖਾਉਣੇ ਆ, ਪੰਜ ਵਹਿੜਾਂ ਇੱਕ ਝੋਟੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ। ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਵਹਿੜਾਂ ਵੀ ਜਿਹੜੀਆਂ ਦੋਸਤੋ ਗੱਬਣ ਵੀ ਹੈਗੀਆਂ ਨੇ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਵੀ ਹੈਗੀਆਂ ਨੇ, ਠੀਕ ਆ ਜੀ। ਬਾਕੀ ਜਿਹੋ ਜਿਹਾ ਪਸ਼ੂ, ਜਿਹੜਾ ਵੀ ਐਨੀਮਲ, ਜਿਹੜਾ ਵੀ ਰੇਟ ਭਾਅ ਪੜਤੇ ਵਾਲਾ ਪਸ਼ੂ ਤੁਹਾਨੂੰ ਪਸੰਦ ਆਊਗਾ, ਉਹਦੀ ਵਿਸ਼ੇਸ਼ ਤੌਰ ਤੇ ਗੱਲਬਾਤ ਜਿਹੜੀ ਆ ਤੁਸੀਂ ਵੀਰ ਸੰਦੀਪ ਦੇ ਨਾਲ ਕਰ ਲਿਓ। ਅੱਠ ਤੋਂ ਦਸ ਕੁ ਨਗ ਜਿਹੜੇ ਆ ਦੋਸਤੋ ਅੱਜ ਮੌਜੂਦ ਆ, ਠੀਕ ਆ ਜੀ, ਅੱਠ ਤੋਂ ਦਸ ਨਗ ਮੌਜੂਦ ਆ। ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਗੱਬਣ। ਸ਼ੁਰੂਆਤ ਆਪਾਂ ਕਰ ਲੈਂਦੇ ਆ ਪਹਿਲੇ ਨੰਬਰ ਤੋਂ ਇਸ ਵਹਿੜ ਤੋਂ। ਤਰੀਕ ਅੱਜ ਚੌਵੀ ਮਾਰਚ, ਸਮਾਂ ਦੋਸਤੋ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਸੰਦੀਪ ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਠੀਕ ਠਾਕ ਹੈ ਵੀਰ, ਠੀਕ ਠਾਕ ਹੈ। ਅੱਛਾ ਸੰਦੀਪ, ਅੱਜ ਆਪਾਂ ਇੱਕ ਤਾਂ ਗੱਲ ਇਹ ਦੱਸ ਦਈਏ ਵੀ ਪੰਜ ਵਹਿੜਾਂ ਨੇ ਇੱਕ ਝੋਟੀ ਆਪਣੇ ਕੋਲ, ਤੇ ਪੰਜੇ ਵਹਿੜਾਂ ਸੂਈਆਂ ਕਿ ਗੱਭਣ ਇਹਨਾਂ ਚੋਂ ਅੱਜ ਕੋਈ?
ਹਾਂਜੀ ਸੰਧੂ ਸਾਹਿਬ ਜੀ। ਨਹੀਂ ਸੰਧੂ ਸਾਹਿਬ ਦੀ, ਇਹਨਾਂ ਦੇ ਵਿੱਚ ਰੱਬ ਤੁਹਾਡਾ ਭਲਾ ਕਰੇ, ਤਿੰਨ ਦੋ ਤਿੰਨ ਵਹਿੜਾਂ ਸੂਈਆਂ ਜੀ ਤੇ ਦੋ ਵਹਿੜਾਂ ਗੱਭਣਾਂ ਤੇ ਇੱਕ ਝੋਟੀ ਵੀ ਸੂਈ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਝੋਟੀ ਵੀ ਹੁਣੇ ਅਜੇ ਸੂਈ ਹੈ ਜੀ।
ਅੱਛਾ, ਤਿੰਨ ਗੱਭਣ ਅੱਜ।
ਹਾਂਜੀ।
ਅੱਛਾ ਜੀ, ਲਓ ਦੋਸਤੋ ਦੋ ਸੂਈਆਂ ਨੇ, ਤਿੰਨ ਗੱਭਣ, ਇੱਕ ਝੋਟੀ ਜਿਹੜੀ ਉਹ ਵੀ ਹੁਣੇ ਸੂਈ ਆ।
ਨਹੀਂ ਸੌਰੀ, ਤਿੰਨ ਸੂਈਆਂ ਜੀ, ਤਿੰਨ ਸੂਈਆਂ, ਦੋ ਗੱਭਣ ਜੀ।
ਤਿੰਨ ਸੂਈਆਂ, ਦੋ ਗੱਭਣ, ਇੱਕ ਝੋਟੀ ਸੂਈ ਏ, ਜੇਰ ਜੂਰ ਪੈਣੀ ਹਜੇ ਬਾਕੀ ਝੋਟੀ ਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਲਓ ਵੀ ਭਰਾਵੋ, ਆਜੋ ਸ਼ੁਰੂਆਤ ਕਰਦੇ ਆ ਪਹਿਲਾਂ ਇਸੇ ਵਹਿੜ ਤੋਂ। ਅੱਛਾ ਵੀਰ ਸੰਦੀਪ, ਜਿਹੜੀ ਇਹ ਆਪਣੇ ਕੋਲ ਬਲੈਕ ਰੰਗ ਦੇ ਵਿੱਚ ਚੰਗੀ ਪਲੀ ਗੁਲੀ ਇਹ ਵਹਿੜ ਆ, ਤੇ ਕੀ ਡਿਟੇਲ ਆ?
ਹਾਂਜੀ ਸੰਧੂ ਸਾਹਿਬ ਜੀ।
ਸਾਹੀਵਾਲ ਕ੍ਰੋਸ ਆ ਜੀ।
ਸਾਹੀਵਾਲ ਕ੍ਰਾਸ ਆ ਗਈ ਸੰਧੂ ਸਾਹਿਬ, ਇਹ ਦੋਂਦੀ ਆ ਵੱਛੀ ਆ ਜੀ। ਆਹ ਦੰਦ ਆਪਾਂ ਵਿਖਾਵਾਂਗੇ ਜੀ, ਇਹਦੇ ਵੇਖੋ
ਠੀਕ ਹੈ ਜੀ। ਲਓ ਦੋਸਤੋ ਦੋਂਦੀ ਵੱਛੀ ਦਿਖਾ ਰਹੇ ਆ ਤੁਹਾਨੂੰ, ਆ ਵੇਖੋ, ਠੀਕ ਆ, ਦੋਂਦੀ ਵੱਛੀ ਆ, ਠੀਕ ਆ ਜੀ। ਬਾਕੀ ਸਾਰੇ ਦੁੱਧ ਦੰਦ ਨੇ ਤੇ ਇਹ ਸਤਾਈ ਦੰਦ ਜਿਹੜੇ ਆ ਚੁੱਕੇ ਆ, ਠੀਕ ਆ।
ਡੁੱਗੀ ਆ ਦੋਵੇਂ ਦੰਦ ਜੀ।
ਦੋਂਦੀ ਵੱਛੀ ਆ, ਪਹਿਲਾ ਸੂਆ ਦੋਸਤੋ ਵੱਛੀ ਇਹ ਸੂਣ ਜਾ ਰਹੀ ਆ, ਪਲੂਣ ਵੱਛੀ ਆ। ਕੱਦ ਕਾਠੀ ਵੇਖੋ ਤੁਸੀਂ ਕਰਮਾਂ ਵਾਲੀ ਦਾ, ਬਹੁਤ ਜ਼ਿਆਦਾ ਸੋਹਣਾ ਨਿੱਗਰ, ਅੱਗੇ ਤੋਂ ਥੋੜੀ ਜਿਹੀ ਨਿਵਾਨ ਤੇ ਪਿੱਛੇ ਪੁੱਠੇ ਵਾਲੀ ਸਾਈਡ ਤੋਂ ਜਾਂਦੀ ਜਾਂਦੀ ਪੂਰੀ ਉਚਾਈ ਆ, ਠੀਕ ਆ, ਚੌੜੇ ਪਿੱਠ ਪੁੱਠੇ ਦੇ ਵਿੱਚ। ਲਿਆ ਵੀਰ ਸੰਦੀਪ ਖੋਲ ਕੇ ਤੋੜ ਦਈਏ।
ਲਓ ਸੰਧੂ ਸਾਹਿਬ ਜੀ, ਲਓ ਸੰਧੂ ਸਾਹਿਬ, ਹਫਤਾ ਲਾਏ ਨਾ ਅਜੇ ਸ਼ਾਇਦ ਹੀ ਆਉਂਦੇ ਆ ਜੀ।
ਤੇ ਦਿਨ ਹਜੇ ਲੈਂਦੀ ਹੈ ਕੋਈ ਕੱਢ ਦੂ ਪੰਜ ਚਾਰ। ਲਓ ਜੀ,
ਬਾਕੀ ਵੱਛੀ ਚੰਗੀ ਬਣੂਗੀ, ਬਾਕੀ ਦੁੱਧ ਵੀ ਚੰਗਾ ਕਰਕੇ ਪਹਿਲੇ ਸੂਏ ਵੀਹ ਕਿਲੋ ਕੱਢਣ ਦੀ ਉਮੀਦ ਰੱਖਦੇ ਆ ਸੰਧੂ ਸਾਹਿਬ ਇੱਥੋਂ।
ਲਓ ਦੋਸਤੋ ਚੰਗੇ ਦੁੱਧ ਦੇ ਵੀਰਾਂ ਦਾ ਵੀ ਚੱਲੂਗੀ, ਪਹਿਲੇ ਸੂਏ ਵੀ ਚੰਗਾ ਮਿਲਕ ਭਰੂਗੀ। ਪਹਿਲਾਂ ਨੂੰ ਵੱਛੀ ਆ ਤੇ ਕੱਦ ਵੀ ਚੰਗਾ ਸੋਹਣਾ, ਠੀਕ ਆ ਜੀ।
ਥਣ ਵੀ ਹੱਥੀ ਚਵਾਈ ਵਾਲਾ ਸੰਧੂ ਸਾਹਿਬ, ਐਡਾ ਲੰਮਾ ਮੋਟਾ ਮੋਢ ਵਾਲਾ।
ਆ ਠੀਕ ਹੈ ਜੀ, ਠੀਕ ਹੈ। ਲਓ ਜੀ, ਸੋ ਕਾਫੀ ਸੋਹਣੀ ਆ ਦੋਸਤੋ। ਬਾਕੀ ਕਾਫੀ ਵੀਰਾਂ ਦੀ ਇਹਨਾਂ ਦਿਨਾਂ ਦੇ ਵਿੱਚ ਤੇ ਕ੍ਰੋਸਿੰਗ ਦੇ ਵਿੱਚ ਪਸ਼ੂ ਅੱਜ ਮੌਜੂਦ ਆ, ਅਵੇਲੇਬਲ ਨੇ ਇਸ ਕਿੱਲੇ ਦੇ ਉੱਪਰ, ਠੀਕ ਆ। ਤੇ ਵੱਛੀ ਪਸੰਦ ਆਊਗੀ ਤੁਹਾਨੂੰ, ਪਹਿਲਣ ਵੱਛੀ ਆ, ਕਾਫੀ ਸੋਹਣੀ ਆ, ਕੱਦ ਕਾਠੀ ਸੋਹਣਾ, ਠੀਕ ਆ।
ਵਜਨ ਲੋਡ ਵੀ ਸੰਧੂ ਸਾਹਿਬ ਚੰਗਾ, ਬਾਕੀ ਦੋਂਦੀ ਆ, ਚੌਗੀ ਹੋਣੀ, ਛਿੱਗੀ ਹੋਣੀ, ਬਹੁਤ ਵੱਡੀ ਵੱਛੀ ਬਣਨੀ ਆ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਆ ਲਓ ਜੀ, ਲੈ ਵੀ ਸੰਦੀਪ ਬੰਨ ਲਓ ਵੀਰ। ਠੀਕ ਆ ਜੀ। ਬਾਕੀ ਬਹੁਤੇ ਵੀਰਾਂ ਦੀ ਪਸੰਦ ਆਪੋ ਆਪਣੀ ਹੈ ਦੋਸਤੋ। ਵੱਛੀ ਪਹਿਲਣ ਕਾਫੀ ਵੀਰ ਖਰੀਦਣੀ ਪਸੰਦ ਕਰਦੇ ਆ। ਸੋਹਣੇ ਥਣ ਥੁਣ ਦੇ ਵਿੱਚ ਆ, ਚੰਗੀ ਪਲੀ ਗੁਲੀ ਆ, ਠੀਕ ਆ ਜੀ, ਰਾਜੀ ਆ, ਪੂਰੀ ਨਿੱਗਰ ਕਰਮਾਂ ਵਾਲੀ। ਅੱਛਾ ਸੰਦੀਪ, ਕੀ ਮੁੱਲ ਕਰਦੇ ਆ ਭਰਾ ਇਹਦਾ ਫਿਰ?
ਮੁੱਲ ਸੰਧੂ ਸਾਹਿਬ ਇਹਦਾ ਕਰਦੇ ਆ ਆਪਾਂ ਪਝੱਤਰ ਹਜ਼ਾਰ ਰੁਪਈਆ ਤੇ ਬਹੱਤਰ ਹਜ਼ਾਰ ਦਾ ਦੇ ਲਿਆ ਜੀ।
ਅੱਛਾ ਜੀ, ਬਹੱਤਰ ਦਾ।
ਹਾਂਜੀ, ਦੇ ਦਈਏ ਜੀ ਬਹੱਤਰ ਦੀ।
ਠੀਕ ਹੈ ਬਾਈ। ਮੈਂ ਨਾ ਵੀ ਕਰ ਦਈਏ ਲੱਸਾਂ ਲੁੱਸਾਂ ਵਾਵਾ।
ਸੱਤਰ ਹਜ਼ਾਰ ਦੀ ਜਾਨ ਦਾ ਸੰਧੂ ਸਾਹਿਬ ਫਿਰ ਸੱਤਰ ਦੀ ਜਾਨ ਦਾ।
ਸੱਤਰ ਦੀ। ਲੈ ਵੀ
ਬਾਕੀ ਵੱਛੀ ਬਹੁਤ ਚੰਗੀ ਆ ਸੰਧੂ ਸਾਹਿਬ, ਜਿਹੜਾ ਵੀਰ ਲੈ ਜਾਊਗਾ ਦੋਂਦੀ ਚੌਗੀ ਛਿੱਗੀ, ਵੇਖੋ ਕੱਦ ਹੁਣੇ ਕਿੱਡਾ ਵੱਡਾ ਵਾ ਤੇ ਬਹੁਤ ਜ਼ਿਆਦੀ ਚੰਗੀ ਵੱਛੀ ਹੈ, ਜਿੰਨੀ ਇਹਦੀ ਸਿਫਤ ਕਰ ਲਓ ਉਨੀ ਥੋੜੀ ਹੈ ਜੀ।
ਮਾਝੀ ਹੈ ਕਰਮਾਂ ਵਾਲੀ ਕੇ। ਆ ਲਓ ਵੀ ਭਰਾਵੋ, ਚੰਗੀ ਆ, ਠੀਕ ਆ ਜੀ। ਥਣਾ ਥੁਣਾ ਦੀ ਬਹੁਤ ਸੋਹਣੀ ਆ, ਪੂਰਾ ਹੱਥੀ ਚਵਾਈ ਦਾ ਥਣ ਨਿਕਲ ਕੇ ਸਾਹਮਣੇ ਆਊਗਾ, ਠੀਕ ਆ। ਤੇ ਦਿਨ ਹਜੇ ਲੈਂਦੀ ਆ, ਦਿਨ ਪੰਜ ਲੈ ਜੇ, ਛੇ ਲੈ ਜੇ, ਸੱਤ ਲੈ ਜੇ, ਠੀਕ ਆ।
ਸੱਤ ਲੈ ਜੇ। ਹਾਂਜੀ, ਲੈ ਨਹੀਂ।
ਲੈ ਵੀ ਸੰਦੀਪ, ਅੱਗੇ ਜਿਹੜੀ ਆਪਣੇ ਕੋਲ ਇਹ ਆ ਗਈ ਹੈ ਵੀਰ
ਦੋ ਨੰਬਰ ਤੇ ਆ ਗਈ ਸੰਧੂ ਸਾਹਿਬ, ਇਹ ਵੀ ਸਾਹੀਵਾਲ ਦਾ ਕ੍ਰਾਸ ਹੀ ਆ।
ਸਾਹੀਵਾਲ ਕ੍ਰਾਸ ਸੀ,
ਹਾਂਜੀ, ਇਹ ਲਏ ਨੇ ਇਹਨੇ ਵੀਹ ਦਿਨ ਲਏ ਨੇ ਸੰਧੂ ਸਾਹਿਬ ਅਜੇ ਇਹਨੇ।
ਵੀਹ ਕੁ ਦਿਨ ਦੀ ਕੱਚੀ ਆ।
ਹਾਂਜੀ, ਵੀਹਾਂ ਦਿਨਾਂ ਦੀ ਕੱਚੀ ਆ, ਪਾਉਣੀ ਨਹੀਂ ਵੀਡੀਓ, ਚੱਲ ਫਿਰ ਮੈਂ ਪਾ ਦਿੰਦੇ ਆ ਨਾਗ ਆਪਣੇ ਕੋਲ ਹੈਗੇ ਤਿੰਨ ਚਾਰ ਦੂਜੇ ਦੇ ਨਾਲ ਹੀ।
ਹਾਂ ਲਓ ਦੋਸਤੋ, ਵੀਹਾਂ ਦਿਨਾਂ ਦੀ ਕੱਚੀ ਆ ਕਰਮਾਂ ਵਾਲੀ।
ਜੇ ਕੋਈ
ਬਾਕੀ ਬੋਦੀ ਵਾਲੀ ਵੱਛੀ ਆ, ਕੰਨ ਕੁੰਨ ਤੁਸੀਂ ਵੇਖ ਸਕਦੇ ਜੇ। ਹਾਈਟ ਕੱਦ ਪਹਿਲੀ ਵਾਰ ਤੁਹਾਨੂੰ ਦਿਖਾਈ ਆ, ਐਂ ਲਾ ਲਓ ਵੀ ਜਿਵੇਂ ਉੱਨੀ ਇੱਕੀ ਵਾਲਾ ਕੰਮ ਹੀ ਆ, ਠੀਕ ਆ ਜੀ। ਹੈ ਬਰਾਬਰ ਹੀ ਆ, ਪਰ ਉੱਨੀ ਇੱਕੀ ਦਾ ਜਿਹੜਾ ਅੰਕੜਾ ਤੁਸੀਂ ਵੇਖ ਸਕਦੇ ਜੇ। ਤੇ ਸੂਆ ਵੀ ਦੂਜੇ ਸੂੰਦੀ।
ਦੂਜਾ ਸੂਣਾ ਸੰਧੂ ਸਾਹਿਬ, ਕਈ ਵੀਰ ਭਰਾ ਹੁੰਦੇ ਆਖ ਦਿੰਦੇ ਆ ਕਿ ਕੱਚੀ ਵਹਿੜ ਲੈਣੀ ਆ, ਯਾਨੀ ਕਿ ਟਰਾਂਸਲੇਸ਼ਨ ਦੀ ਬੋਰੀ ਚਾਰ ਲਾਂਗੇ ਨਾਲ ਹੋਰ ਕੋਈ ਰਾਸ਼ਨ ਚਾਰ ਕੇ ਚੰਗਾ ਉਹਦਾ ਆਰਡਰ ਬਣਾ ਲਾਂਗੇ ਚੰਗਾ, ਉਹ ਤੋਂ ਦੁੱਧ ਚੋਣ ਦੀ ਉਮੀਦ ਚੰਗੀ ਕਰਦੇ ਆ ਉਤੋਂ ਉਹਦਾ ਉਹਦਾ ਹਾਂਜੀ ਕੱਚੀ ਮਿਲ ਜੇ, ਉਹਦਾ ਕਰਕੇ ਮੈਂ ਕਿਹਾ ਚਲੋ ਲੈ ਲੈਨੇ ਵੀਰ, ਕਾਫੀ ਕਈ ਕਈਆਂ ਵੀਰਾਂ ਦੇ ਫੋਨ ਆਉਂਦੇ ਆ, ਜੇ ਕੋਈ ਵੀਰ ਕਿਸੇ ਨੇ ਲੈਣੀ ਉਹਨੇ ਇਹਨੂੰ ਭਾਣਾ ਦੇ ਦਾਂਗੇ ਹੁਣ।
ਅੱਛਾ ਵੀ ਥੋੜਾ ਸਮਾਂ ਕੋਈ ਮਹੀਨਾ ਖੰਡ ਕੱਚੀ ਮਿਲ ਜੇ। ਆਹ ਚਲੋ ਜੀ, ਹਰ ਇੱਕ ਤਰ੍ਹਾਂ ਦਾ ਖਰੀਦਦਾਰ ਵੀਰ ਆਪਣੇ ਕੋਲ ਹੈਗਾ, ਠੀਕ ਆ ਜੀ। ਤੇ ਕਿਸੇ ਵੀਰ ਨੂੰ ਦੋਸਤੋ ਕਿਸੇ ਤਰੀਕੇ ਦਾ ਪਸ਼ੂ ਚਾਹੀਦਾ, ਕਿਸੇ ਨੂੰ ਕਿਸੇ ਤਰੀਕੇ ਦਾ, ਹੋ ਸਕਦਾ ਵੀ ਕਿਸੇ ਵੀਰ ਨੇ ਦੂਰ ਨੇੜੇ ਖੜਨਾ ਪਸ਼ੂ ਜਾਂ ਲੈ ਕੇ ਜਾਣਾ ਤੇ ਥੋੜਾ ਕੱਚਾ ਪਸ਼ੂ ਭਾਲਦਾ ਵੀ ਕੱਚਾ ਪਸ਼ੂ ਦਸਾਂ ਪੰਦਰਾਂ ਵੀਹਾਂ ਦਿਨਾਂ ਦਾ ਕੱਚਾ ਮਿਲ ਜੇ ਤੇ ਜਾਂਦਿਆਂ ਪਸ਼ੂ ਜਿਹੜਾ ਉਧਰ ਕੇ ਨਾ ਸੂਵੇ, ਠੀਕ ਆ। ਉਸ ਵੰਡ ਨਾਲ ਵੀ ਤੁਸੀਂ ਇਹ ਵਹਿੜ ਖਰੀਦ ਸਕਦੇ ਜੇ। ਵੈਸੇ ਦਸ ਪੰਦਰਾਂ ਪੰਦਰਾਂ ਤੋਂ ਵੀਹ ਦਿਨ ਹਜੇ ਲੈਂਦੀ ਆ, ਠੀਕ ਆ। ਦੂਜਾ ਸੂਆ ਇਹ ਵਹਿੜ ਸੂਣ ਵਾਲੀ ਆ ਤੇ ਕ੍ਰੋਸਪਣ ਰੱਖਦੀ ਆ, ਠੀਕ ਆ ਜੀ। ਐਚ ਐਫ ਸੌਰੀ ਸਾਹੀਵਾਲ ਦਾ ਜਿਹੜਾ ਕ੍ਰੋਸ ਹੈਗਾ, ਸਾਹੀਵਾਲ ਦਾ ਤੇ ਐਚ ਐਫ ਦਾ ਤੁਸੀਂ ਕ੍ਰੋਸ ਮੰਨ ਸਕਦੇ ਜੀ।
ਥਣ ਥੁਣ ਚੰਗਾ ਲੱਗਾ, ਝੋਲ ਬੜੀ ਜ਼ਿਆਦੀ ਆ, ਬਣੂਗੀ ਚੰਗੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਬਾਕੀ ਲੜਾਂ ਲੁੜਾਂ ਕਾਫੀ ਨੇ, ਢਿੱਲ ਢੁੱਲ ਕਾਫੀ ਜ਼ਿਆਦੀ ਆ।
ਬਹੁਤ ਜ਼ਿਆਦੀ।
ਥੋੜਾ ਜਿਹਾ ਤੁਹਾਨੂੰ ਹੋਰ ਆਪਾਂ ਨਜ਼ਦੀਕੀ ਤੋਂ ਦਿਖਾ ਦਈਏ। ਆਹ ਦੇਖੋ ਜੀ, ਠੀਕ ਹੈ ਜੀ, ਰੁੱਗਾਂ ਤੇ ਰੁੱਗ ਢਿੱਲਾਂ ਨੇ, ਆਹ ਲਓ। ਅੱਛਾ ਸੰਦੀਪ, ਇਹਦਾ ਲੈਣ ਦੇਣ ਭਰਾ ਕੀ ਕਰਦਾ ਫਿਰ?
ਸੰਧੂ ਸਾਹਿਬ ਜੇ ਤਿਆਰ ਹੋਈ ਵਛੀ ਵੇਚ ਕੇ ਫਿਰ ਤੇ ਹੈਗੀ ਪਝੱਤਰ ਹਜ਼ਾਰ ਦੀ, ਹੁਣ ਆਪਾਂ ਇਹਦਾ ਪੈਂਹਠ ਹਜ਼ਾਰ ਰੁਪਈਆ ਮੁੱਲ ਕਰਦੇ ਆ ਜੀ, ਸਤਵੰਜਾ ਹਜ਼ਾਰ ਦਾ ਦੇ ਲਿਆ ਜੀ, ਸਤਵੰਜਾ ਹਜ਼ਾਰ ਦਾ ਦੇ ਲਿਆ ਜੀ।
ਆਹ ਅੱਛਾ, ਸਤਵੰਜਾ ਦਾ। ਲਓ ਜੀ, ਸਤਵੰਜਾ ਹਜ਼ਾਰ ਦਾ ਲੈਣ ਦੇਣ ਜਿਹੜਾ ਦੋਸਤੋ, ਸਤਵੰਜਾ ਹਜ਼ਾਰ।
ਬਾਕੀ ਸੰਧੂ ਸਾਹਿਬ ਐਡੀ ਵਛੀ ਬਾਹਰੋਂ ਨਹੀਂ ਮਿਲਣੀ ਮੁੜ ਕੇ ਆਪਾਂ ਨੂੰ ਸਤਵੰਜਾ ਦੀ, ਵਜਨ ਲੋਡ ਬਹੁਤ ਆ।
ਅੱਛਾ ਜੀ, ਲਓ ਜੀ, ਨਹੀਂ ਆਪਾਂ ਨੂੰ ਤਾਂ ਬਹੁਤ ਮਿਲ ਜਾਣੀਆਂ, ਅੱਠ ਅੱਠ ਦਸ ਦਸ ਪਸ਼ੂ ਖੜੇ ਹੁੰਦੇ ਹਰ ਟਾਈਮ, ਆਪਾਂ ਨੂੰ ਕਿਉਂ ਨਹੀਂ ਮਿਲਦੀ?
ਹਾਂਜੀ, ਮਿਲ ਤੇ ਜਾਣੀਆਂ ਪਰ ਸੰਧੂ ਸਾਹਿਬ ਇਹ ਭਾਅ ਨਹੀਂ ਨਾ ਮਿਲਦੇ, ਗੱਲ ਤੇ ਆ ਜੀ
ਹਾਂ ਬਿਲਕੁਲ ਜੀ, ਉਹ ਟੱਕਰ ਮਾਰਨੀ ਪੈਂਦੀ ਆ ਵੀ ਸਾਰੇ ਬੰਨੇ ਸੌਦਾ ਖਰੀਦਣਾ।
ਮਾਰਨੀ ਪੈਂਦੀ ਹੈ। ਚਲੋ ਮਿਲ ਵੀ ਜਾਂਦੇ ਆ ਬਾਹਰ ਅੰਦਰ ਫਿਰਿਆ ਮਿਲਦਾ, ਇਹ ਨਹੀਂ ਵੀ ਮਿਲਦੇ ਨਹੀਂ ਗੇ।
ਹਾਂ ਬਿਲਕੁਲ ਜੀ, ਬਿਲਕੁਲ।
ਬਾਕੀ ਕਿਰਪਾ ਗੁਰੂ ਰਾਮਦਾਸ ਦੇ ਸੰਧੂ ਸਾਹਿਬ,
ਹਾਂ ਲਓ ਵੀ ਦੋਸਤੋ, ਵੱਡੀ ਗਿਣਤੀ ਦੇ ਵਿੱਚ ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਅੱਠ ਸੱਤ ਨਗ, ਅੱਠ ਦਸ ਨਗ ਜਿਹੜੇ ਆ ਤੁਹਾਨੂੰ ਮੌਜੂਦ ਮਿਲਣਗੇ, ਠੀਕ ਆ ਜੀ। ਆਹ ਥਣਾ ਥੁਣਾ ਦੀ ਤੁਸੀਂ ਵੇਖੋ, ਠੀਕ ਆ ਜੀ। ਇੱਕ ਬਹਿਣੀ ਵਾਲੇ ਮਾੜੀ ਜਿਹੀ ਫੋਟ ਜੀ ਲੱਗੀ ਵਿੱਚ, ਬੱਚਾ ਜਿਹਾ ਲੱਗਾ ਮਾੜਾ ਜਿਹਾ, ਠੀਕ ਆ।
ਕੋਈ ਚੱਲਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਸੰਧੂ ਸਾਹਿਬ ਦਾ।
ਚਾਰ ਥਾਣਾ ਵੈਸੇ ਚਾਰੇ ਥਣ ਵਰਦੇ ਆ ਪੂਰੇ, ਠੀਕ ਆ। ਉਹ ਫੋੜ ਬੱਚਾ ਜਿਹੜਾ ਵੈਸੇ ਚਲੋ ਮੋਸਟਲੀ ਕਈ ਨਾ ਆਪਾਂ ਨੂੰ ਲੱਗਾ ਹੋਇਆ ਵਹਿੜਾਂ ਦੇ ਨਜ਼ਰ ਆ ਜਾਂਦਾ।
ਅੱਛਾ ਸੰਦੀਪ, ਆ ਜਾਓ ਅੱਗੇ ਭਰਾ। ਅੱਗੇ ਆਪਣੇ ਕੋਲ ਜਿਹੜੀ ਆ ਆ ਗਈ ਬੈਡ, ਇਹ ਵੀ ਐਚ ਐਫ ਜਰਸੀ ਆ ਗਈ ਕ੍ਰਾਸ।
ਹਾਂਜੀ ਸੰਧੂ ਸਾਹਿਬ ਜੀ। ਹਾਂਜੀ, ਜਰਸੀ ਕ੍ਰਾਸ ਆ ਗਈ ਤੇ ਐਚ ਐਫ ਜਰਸੀ ਦਾ ਕ੍ਰਾਸ ਸੰਧੂ ਸਾਹਿਬ।
ਅੱਛਾ ਜੀ,
ਇਹ ਵੀ ਰਾਤ ਦੀ ਸੂਈ ਆ ਵੱਛੀ।
ਰਾਤ ਹੀ ਸੂਈ ਹੈ,
ਹਾਂ, ਰਾਤ ਸੂਈ ਆ ਵੱਛੀ, ਮਗਰ ਦਿੱਤੀ ਇਹਨੇ।
ਮਗਰ ਵੀ ਪੂਰੀ ਵੱਛੀ ਕਬੂਤਰੀ ਵਰਗੀ ਹੈ।
ਗਿੱਲਾ ਨਾੜੂ ਨਾਲ ਆ ਵੀ। ਹਾਂਜੀ, ਬਹੁਤ ਚੰਗੀ ਵੱਛੀ ਆ।
ਲਓ ਜੀ, ਮਗਰ ਵੀ ਵੱਛੀ ਦੋਸਤੋ, ਨਾੜੂ ਬਿਲਕੁਲ ਬੱਚੇ ਤੇ ਪੀਡੀਐਫ ਸੀਮਨ ਦੀ।
ਪੀਡੀਐਫ ਦੀ ਆ ਸੰਧੂ ਸਾਹਿਬ ਇਹ, ਪੀਡੀਐਫ ਦੀ। ਹਾਂਜੀ,
ਲਓ ਵੀ ਪੀਡੀਐਫ ਸੀਮਨ ਦੀ ਦੋਸਤੋ ਇਹ ਮਗਰ ਵੱਛੀ ਆ ਤੇ ਬਿਲਕੁਲ ਨਾੜੂ ਤੁਸੀਂ ਨਾਲ ਵੇਖੋ, ਗਿੱਠ ਲੰਮਾ ਨਾੜੂ ਆ ਬੱਚੇ ਦੇ ਨਾਲ।
ਬਾਕੀ ਚਵਾਈ ਚੁਈ ਸੰਧੂ ਸਾਹਿਬ ਏਡੀ ਚੰਗੀ ਵੱਛੀ ਦੀ ਨਿਕਲੀ ਆ ਵੀ ਗੱਲ ਹੀ ਛੱਡ ਦੋ, ਸਾਰੀ ਖਾਲੀ ਕੀਤੀ ਇਹ ਵੀ ਆਪਾਂ।
ਹੈ ਦੂਜਾ ਸੂਆ ਜੀ, ਦੂਜਾ।
ਦੂਜਾ ਦੂਜਾ ਲੈ ਜਾ ਵੱਡੇ, ਛੱਡ ਦੇ ਬੱਚਾ ਬੰਦ ਕਹਾਂ, ਛੱਡ ਦੇ। ਆ ਵੇਖੋ ਜੀ ਵੱਛੀ ਚੁੰਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਅੱਛਾ ਸੰਦੀਪ, ਸੂਆ ਇਹਦਾ ਦੂਜਾ ਦੱਸਤਾ ਹਨਾ।
ਚਲੋ ਜੀ, ਦੂਜਾ ਸੂਆ ਜੀ।
ਲਓ ਵੀ ਦੂਜਾ ਸੂਆ ਦੋਸਤੋ ਇਹ ਸੂਈ ਆ ਤੇ ਹਾਂ ਹਾਂ ਔਰ ਜੀ ਕਰਦੀ ਕਿ ਤਾਜੀ ਸੂਣ ਕਰਕੇ ਵੀ ਸ਼ਾਇਦ।
ਇਹ ਡਰਦੀ ਆ ਸੰਧੂ ਸਾਹਿਬ ਥੋੜੀ ਨਾ। ਹਾਂਜੀ ਹਾਂਜੀ, ਤਾਜੀ ਕਰਕੇ ਕਰਦੀ, ਬਾਕੀ ਕੋਈ ਗੱਲ ਨਹੀਂ।
ਹਾਂ ਹਾਂ ਚਲੋ ਕੋਈ ਗੱਲ ਨਹੀਂ। ਕੱਦ ਵੱਡਾ ਦੋਸਤੋ, ਵੱਡੇ ਕੱਦ ਦੇ ਵਿੱਚ ਆ। ਆਹ ਬਾਡੀ ਸਟਰਕਚਰ ਤੁਸੀਂ ਵੇਖੋ, ਬੇਲ ਬੂਲ ਦੀ ਵੀ ਲੰਬੀ ਆ ਪੂਰੀ, ਠੀਕ ਆ। ਕੱਦ ਉੱਚਾ, ਵੱਡੇ ਕੱਦ ਦੇ ਵਿੱਚ ਆ। ਬਾਕੀ ਸੂ ਸੁਭਾਅ ਦੇ ਵਿੱਚ ਆ, ਜਿੱਦਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਤਾਜੀ ਸੂਈ ਆ ਤੇ ਸੂ ਸੁਭਾਅ ਚ ਆਈ ਆ, ਠੀਕ ਆ।
ਬਾਕੀ ਵਜਨ ਲੋਡ ਪੂਰਾ ਸੰਧੂ ਸਾਹਿਬ, ਵੱਡੀ ਵੱਛੀ ਆ।
ਆ ਨਹੀਂ ਵੱਡੀਆਂ, ਕੱਦ ਕੁੱਦ ਵੱਡਾ ਪੂਰਾ, ਵੱਡੇ ਕੱਦ ਦੇ ਵਿੱਚ ਆ, ਠੀਕ ਆ। ਲਿਆਓ ਜੀ। ਅੱਛਾ ਸੰਦੀਪ, ਇਹਦਾ ਫਿਰ ਕੀ ਵੀਰ ਮੁੱਲ ਕਰਦੇ ਆ?
ਸੰਧੂ ਸਾਹਿਬ ਮੁੱਲ ਕਰਦੇ ਦਾ ਸਤਾਹਠ ਹਜ਼ਾਰ ਰੁਪਇਆ, ਬਾਹਠ ਹਜ਼ਾਰ ਦਾ ਦੇ ਲਿਆ ਜੀ।
ਅੱਛਾ ਜੀ, ਬਾਹਠ ਹਜ਼ਾਰ ਦਾ।
ਹਾਂਜੀ, ਦੂਜਾ ਸੂਆ ਵੱਛੀ ਆ, ਗਿਆਰਾਂ ਤੋਂ ਬਾਰਾਂ ਕਿਲੋ ਬੋਲਾ ਦੇ ਥੱਲੇ ਤਿਆਰ ਹੋਊਗਾ ਜੀ ਹੁਣ।
ਠੀਕ ਹੈ ਜੀ।
ਦੁੱਧ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਭਰ ਦੂਗੀ।
ਲਓ ਵੀ ਦੋਸਤੋ, ਬਾਹਠ ਹਜ਼ਾਰ ਦਾ ਦੇ ਲਏ ਆ, ਠੀਕ ਹੈ ਜੀ। ਲਓ ਦੋਸਤੋ, ਅਗਲੇ ਤੁਹਾਨੂੰ ਚੌਥੇ ਨੰਬਰ ਤੇ ਆ ਜਿਹੜੀ ਵੈੜ ਦਿਖਾਉਣੇ ਆ ਤੇ ਵੀਰ ਸੰਦੀਪ, ਇਹ ਆ ਗਈ ਆਪਣੇ ਕੋਲ ਐਰ ਸ਼ਹਿਰ ਦੇ ਵਿੱਚ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਇਹਦੇ ਥੱਲੇ ਜਿਹੜਾ ਬਾਰਾਂ ਤੋਂ ਤੇਰਾਂ, ਬਾਰਾਂ ਤੋਂ ਤੇਰਾਂ ਤੋਂ ਹੀ ਬਾਰਾਂ ਕਰਕੇ ਗਿਣੋ, ਬਾਰਾਂ ਕਿਲੋ ਦੁੱਧ ਹਾਜ਼ਰ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਸੂਆ ਕਿੰਨਾ ਸੂਈ ਜੀ ਇਹ?
ਸੁਬਾ ਸੰਧੂ ਸਾਹਿਬ ਉਹਨਾਂ ਨੇ ਦੂਜਾ ਆਖਿਆ, ਤੀਜਾ ਮੰਨ ਕੇ ਕੋਈ ਸੌਦਾ ਕਰੇ ਆਪਣੇ ਨਾਲ।
ਤੇ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸਮਾਂ ਸੰਧੂ ਸਾਹਿਬ ਉਹਨਾਂ ਦੇ ਆਖਿਆ ਕਿ ਵੀਹਾਂ ਦਿਨਾਂ ਦਾ, ਆਪਾਂ ਮਹੀਨੇ ਦਾ ਆਨੇ, ਅਗਲਾ ਭਾਵੇਂ ਡੇਢ ਦਾ ਵੀ ਮੰਨ ਲਿਆ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ।
ਲਓ ਦੋਸਤੋ, ਮਹੀਨਾ ਚਾਹੇ ਡੇਢ ਕੁ ਮਹੀਨੇ ਦਾ ਸੂਆ ਮੰਨ ਲਓ, ਠੀਕ ਆ।
ਨਰਕ ਪਰਖ ਤਸੱਲੀ ਕਰਕੇ ਅਗਲਾ ਲਵੇ।
ਬਾਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਐਰ ਸ਼ਹਿਰ ਦੀ ਜਿਹੜੀ ਦੋਸਤੋ ਇਹ ਵੈੜ ਆ, ਠੀਕ ਆ। ਕੋਈ ਤੀਜਾ ਸੂਆ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਬਾਰਾਂ ਕਿਲੋ ਦੁੱਧ ਮਗਰ ਬੱਚਾ ਹੈ, ਠੀਕ ਆ।
ਬਾਕੀ ਚੋਣ ਬੜੀ ਚੰਗੀ ਸੰਧੂ ਸਾਹਿਬ, ਬਹੁਤ ਜ਼ਿਆਦਾ ਪੋਲੀ, ਬੱਚਾ ਲਾਉਂਦਿਆਂ ਲਾਉਂਦੇ ਉਸੇ ਵੇਲੇ ਵਗਣ ਦਾ ਪੈਂਦੀ, ਐਡੀ ਪੋਲੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਿਆਓ।
ਚਵਾ ਪਰਮਾਨ ਕੋਈ ਸ਼ੱਕ ਨਹੀਂ ਜੀ।
ਲਓ ਵੀ ਭਰਾਵੋ, ਚੁਆ ਪਸਮਾ ਵੀਰਾਂ ਦਾ ਵੀ ਇੱਕ ਨੰਬਰ ਆ, ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਤਸੱਲੀ ਕਰ ਲੇ, ਠੀਕ ਆ ਜੀ। ਬਾਰਾਂ ਕਿਲੋ ਦੁੱਧ, ਮਹੀਨੇ ਤੋਂ ਡੇਢ ਕੁ ਮਹੀਨੇ ਦਾ ਸੂਆ ਹੈਗਾ, ਠੀਕ ਆ। ਬੱਚਾ ਵੇਖ ਕੇ ਸਾਰੇ ਵੀਰਾਂ ਨੇ ਜੱਜਮੈਂਟ ਕਰ ਹੀ ਲੈਣੀ ਆ। ਤੇ ਆਹ ਵੇਖੋ ਜੀ ਤੁਸੀਂ, ਠੀਕ ਆ,
ਬਾਕੀ ਨਸਲ ਬਰੀਡ ਵਾਲੀ ਆ, ਚੰਗੀ ਜਿੰਨੀ ਹੈਗੀ ਜੀ। ਬੱਚੇ ਦਾ ਆੜਾ ਕਰਦੀ ਹੈ ਸੰਧੂ ਸਾਹਿਬ। ਲਓ ਜੀ,
ਆਹ ਬੱਚਾ ਮਗਰ, ਠੀਕ ਆ। ਆਹ ਦੇਖੋ, ਆਹ ਬੱਚਾ।
ਹਾਂਜੀ, ਆ ਬੈਠਾ ਆ ਗਿਆ ਜੀ।
ਅੱਛਾ, ਮੁੱਲ ਕੀ ਰਹੂਗਾ ਸੰਦੀਪ ਇਹਦਾ ਫਿਰ?
ਸੰਧੂ ਸਾਹਿਬ ਮੁੱਲ ਤਾਂ ਕਰਦੇ ਪਚਵੰਜਾ ਹਜ਼ਾਰ ਰੁਪਈਆ ਤੇ ਸੰਤਾਲੀ ਹਜ਼ਾਰ ਦੀ ਦੇ ਦਈਏ ਜੀ।
ਅੱਛਾ ਜੀ, ਸੰਤਾਲੀ ਦੀ ਕਰ ਦੋ ਮਾਨਤਨ ਖੁੱਲਾ ਵੀ ਗੱਲ ਕਾਹਦੀ ਹੈ ਜੀ।
ਹਾਂਜੀ, ਬਤਾਲੀ ਹਜ਼ਾਰ ਦੀ ਜਾਣ ਦੋ ਜੀ, ਬਤਾਲੀ ਹਜ਼ਾਰ ਦੀ ਜਾਣ ਦਾ, ਪੰਜ ਹਜ਼ਾਰ ਮਾਨਤਾ ਨਹੀਂ ਕਰਦਾ ਤੁਹਾਡੇ ਕਹਿਣ ਤੇ।
ਬਤਾਲੀ ਹਜ਼ਾਰ ਦੀ। ਲਓ ਦੋਸਤੋ, ਬਤਾਲੀ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਬਾਰਾਂ ਕਿਲੋ ਦੁੱਧ ਆ ਤੇ ਬਾਕੀ ਪੂਰੀ ਡਿਟੇਲ, ਪੂਰਾ ਵੇਰਵਾ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ। ਬਤਾਲੀ ਹਜ਼ਾਰ ਲੈਣ ਦੇਣ। ਅੱਛਾ ਸੰਦੀਪ, ਅੱਗੇ ਜਰਸੀ ਆ ਜਿਹੜੀ ਆ।
ਹਾਂਜੀ, ਜਰਸੀ ਵੈੜ ਆ ਗਈ ਸੰਧੂ ਸਾਹਿਬ ਜੀ।
ਅੱਛਾ ਜੀ,
ਇਹ ਨਾ ਵੈੜ ਦਾ ਸੌਦਾ ਕਹੇ ਵੀਰ ਨਾ ਆਇਆ ਨਾ, ਪੰਜ ਸੌ ਰੁਪਇਆ ਆਪਾਂ ਨੂੰ ਸਾਈ ਦਿੱਤੀ ਆ ਤੇ ਉਹ ਆਂਦੇ ਵੀ ਅਸੀਂ ਲੈ ਨਹੀਂ ਹੋਣੇ, ਫੋਨ ਆਇਆ ਜੀ ਉਹਨਾਂ ਦਾ, ਸੇਲ ਹੋ ਗਈ ਹੈ ਜੀ।
ਅੱਛਾ ਜੀ, ਅੱਛਾ ਇਹ ਸੇਲ ਹੋ ਚੁੱਕੀ ਆ। ਲਓ ਵੀ ਸੇਲ ਹੋ ਗਈ ਹੈ, ਠੀਕ ਆ। ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਪਸ਼ੂ ਦੋਸਤੋ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਆਉਂਦੀ ਰਹਿੰਦੀ ਹੈ। ਜਰਸੀ ਬਰੀਡ ਦੇ ਵਿੱਚ ਇਹ ਵੈੜ, ਠੀਕ ਆ। ਗੋਰਾ ਰੰਗ ਆ, ਬਿਲਕੁਲ ਕਰੀਮ ਵਾਈਟ ਰੰਗ ਦੇ ਵਿੱਚ।
ਇਸ ਕੁਆਲਿਟੀ ਬਹੁਤ ਵਧੀਆ ਸੰਧੂ ਸਾਹਿਬ ਜੀ।
ਆਹੋ, ਚੰਗੀ ਹੈ। ਇਹ ਕੱਚੀ ਦਿਨ ਲੈਂਦੀ ਹੈ ਜੀ ਨਾ।
ਹਾਂ, ਹਫਤਾ ਰਹਿ ਜੂਗੀ ਜੇ। ਬਾਕੀ ਚਵਾ ਚੂ ਬੜਾ ਚੰਗਾ ਜੀ, ਤੇ ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ।
ਲਓ ਵੀ ਹਫਤਾ ਦੋਸਤੋ ਇਹ ਸਮਾਂ ਬਾਕੀ ਹੈ। ਛੋਟੇ ਜਿਹੇ ਕੰਨ, ਬਿਲਕੁਲ ਛੋਟੀ ਜਿਹੀ ਬੂਥੀ ਆ। ਫੇਸ ਕੁਆਲਿਟੀ ਵੇਖੋ, ਠੀਕ ਆ। ਤੇ
ਠੰਡੀ ਧੀਰੀ ਵੇਖੋ ਕਿੱਡੀ ਹੈ ਜੀ, ਇਸ ਤਰ੍ਹਾਂ ਹੀ ਭਾਵੇਂ ਧਾਰਾ ਮਾਰੀ ਜਾਓ, ਇਹਨੂੰ ਕੋਈ ਪਰਵਾਹ ਨਹੀਂ।
ਲੈ ਕਰੋ ਗੱਲ ਹੈ।
ਬਹੁਤ ਜ਼ਿਆਦੀ ਜੀ ਆ ਵੇਖੋ।
ਹੂੰ ਅੱਛਾ, ਕੋਈ ਵੇਚਣ ਵਾਲਾ ਵੀਰ ਲੈ ਕੇ ਗਿਆ?
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਹਾਂਜੀ, ਵਪਾਰੀ ਨੇ ਲਈ ਗਈ।
ਚਲੋ ਠੀਕ ਹੈ ਜੀ, ਠੀਕ ਹੈ। ਤੇ ਹਾਂ, ਇਸ ਤੋਂ ਬਾਅਦ ਸੰਦੀਪ ਅਗਲੇ ਬੰਨੇ ਆ ਝੋਟੀ ਵਿਖਾਉਣੀ ਆਪਾਂ ਜਿਹੜੀ।
ਝੋਟੀ ਆ ਗਈ ਸੰਧੂ ਸਾਹਿਬ, ਹੁਣੇ ਜੇ ਸੂਬੇ ਹੜੀ ਹੈ ਜੀ ਤੇ ਚੰਗੀ ਆ ਝੋਟੀ।
ਅੱਛਾ ਜੀ,
ਵੇਖੋ ਵਜਨ ਲੋਡ ਕਿੱਡਾ ਝੋਟੀ ਦਾ, ਸਿੰਗ ਸੁੰਗ ਕਿੱਡਾ ਚੰਗਾ ਲੱਗਾ, ਦੂਜਾ ਸੂਆ ਜੀ।
ਲਓ ਵੀ ਆ ਦਿਖਾਈਏ ਇੱਧਰ ਨੂੰ।
ਬਾਕੀ ਪੂਰੀ ਵੱਡੀ ਹਾਈਟ ਆ।
ਲਓ ਵੀ ਦੋਸਤੋ, ਇਹ ਮੂੰਹ ਮੱਥੇ ਤੋਂ ਵੇਖੋ, ਫੇਸ ਕੁਆਲਿਟੀ, ਛੋਟੇ ਜਿਹੇ ਸਿੰਗ ਆ, ਝੋਟੀ ਚੰਗੀ ਆ, ਦੂਜਾ ਸੂਆ ਸੂਈ ਆ, ਠੀਕ ਆ। ਮਗਰ ਅੱਛਾ ਅੱਛਾ,
ਥੋੜਾ ਜਿਹਾ ਉਧਰ ਕੇ ਸੂਬੀ ਸੰਧੂ ਸਾਹਿਬ, ਇਹ ਆ ਆਪਣੇ ਕੋਲ ਕੱਲ ਹੀ ਆਈ ਸ਼ਾਮੀ ਤੇ ਥੋੜਾ ਜਿਹਾ ਉਧਰ ਗਈ ਝੋਟੀ।
ਮਗਰ ਬੱਚਾ ਕੱਟੀ ਆ ਜੀ, ਉਹ ਮਗਰ ਕੱਟੀ ਹੈ ਜੀ, ਠੀਕ ਆ ਜੀ।
ਕੱਟੀ ਆ ਗਈ ਸੰਧੂ ਸਾਹਿਬ ਮਗਰ। ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ ਆ ਸੰਧੂ ਸਾਹਿਬ, ਤਿੱਪੜ ਤੱਪੜ ਬਹੁਤ ਜ਼ਿਆਦਾ ਚੰਗੀ।
ਆਹਾ, ਕੱਦ ਕਾਠ ਹੀ ਬਹੁਤ ਵਧੀਆ, ਉੱਚੇ ਕੱਦ ਕਾਠ ਦੇ ਵਿੱਚ।
ਹਾਂ, ਵੱਡੀ ਝੋਟੀ ਆ, ਸੁਥਰੀ ਬਹੁਤ ਆ।
ਜੇਰ ਜੂਰ ਹਜੇ ਪੈਣੀ ਬਾਕੀ ਹੈ ਦੋਸਤੋ, ਬਿਲਕੁਲ ਲੜ ਲੁੜ ਤੁਸੀਂ ਆ ਵੇਖ ਲਓ ਸਾਹਮਣੇ, ਠੀਕ ਆ। ਤੇ ਕੱਦ ਵੱਡਾ, ਸੋਹਣੇ ਸਰੀਰਕ ਢਾਂਚੇ ਦੇ ਵਿੱਚ ਆ। ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ। ਮਗਰ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਬਾਕੀ ਝੋਟੀ ਸਾਫ ਸੁਥਰੀ ਆ, ਚੰਗੀ ਆ ਕਰਮਾਂ ਵਾਲੀ।
ਇੱਕ ਰੰਗ ਕਾਲੀ ਆ ਸੰਧੂ ਸਾਹਿਬ, ਜੈਡ ਬਲੈਕ ਆ।
ਚੋਣ ਚਾਣ ਚੰਗੀ ਨਿਕਲੀ, ਮਾਰ ਕੇ ਧਾਰਾਂ ਥੋੜੀਆਂ ਬਹੁਤੀਆਂ।
ਇੱਕ ਨੰਬਰ ਸੰਧੂ ਸਾਹਿਬ, ਧਾਰਾ ਧੁਰਾ ਮਾਰ ਕੇ ਵੇਖਿਆ, ਇੱਕ ਨੰਬਰ ਨਿਕਲੀ ਹੈ, ਬਿਲਕੁਲ ਕੋਈ ਭੂਰ ਨਹੀਂ ਛੱਟਾ ਨਹੀਂ ਜੀ।
ਠੀਕ ਹੈ ਜੀ, ਠੀਕ।
ਲਓ ਜੀ, ਇਹ ਝੋਟੀ ਦੋਸਤੋ ਵੀਰ ਦੇ ਕੋਲੇ ਵਿਕਾਊ ਆ, ਸੋਹਣੇ ਕੱਦ ਕਾਠ ਦੇ ਵਿੱਚ ਆ। ਤੇ ਚੰਗੇ ਪੈਸੇ ਖਰਚਣਾ ਕੋਈ ਵੀਰ ਚਾਹੁੰਦਾ, ਚੰਗੀ ਚੀਜ਼ ਖਰੀਦਣਾ ਚਾਹੁੰਦਾ ਤੇ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੀ। ਰੇਟ ਆਪਾਂ ਪੁੱਛ ਲੈਂਦੇ ਹਾਂ ਵੀਰ ਤੋਂ ਕੀ ਕਰਦਾ ਮੁੱਲ ਡਿਮਾਂਡ ਇਹਦੀ। ਤੇ ਝੋਟੀ ਜਿਹੜੀ ਦੋਸਤੋ ਕੋਈ ਛੱਡ ਕੇ ਨਹੀਂ ਜਾਊਗਾ, ਮੂੰਹ ਮੱਥੇ ਲੱਗਦੀ ਆ, ਬਹੁਤ ਸੋਹਣੀ ਝੋਟੀ ਆ, ਚੰਗੇ ਕੱਦ ਕਾਠ ਦੇ ਵਿੱਚ, ਠੀਕ ਆ। ਤੇ ਸੰਦੀਪ, ਇਹਦਾ ਮੁੱਲ ਵੀਰੇ ਝੋਟੀ ਦਾ?
ਸੰਧੂ ਸਾਹਿਬ ਮੁੱਲ ਮੰਗਣ ਨੂੰ ਜੋ ਮਰਜ਼ੀ ਮੰਗ ਲਈਏ, ਬਾਹਰ ਮੰਗ ਜਿਸ ਤਰ੍ਹਾਂ ਵੀਰ ਭਰਾ ਕਈ ਕਰੀ ਜਾਂਦੇ ਆ, ਕੋਈ ਡੇਢ ਵੀ ਮੰਗੀ ਜਾਂਦੇ ਆ ਘਰਾਂ ਵਾਲੇ, ਕਈ ਦੋ ਵੀ ਮੰਗੀ ਜਾਂਦੇ ਆ, ਪਰ ਆਪਾਂ ਬਿਲਕੁਲ ਜਾਇਜ਼ ਹੀ ਕਰਨਾ ਮੁੱਲ।
ਹਾਂ, ਅੱਛਾ ਜੀ,
ਸੰਧੂ ਸਾਹਿਬ ਮੁੱਲ ਕਰਦੇ ਇੱਕ ਲੱਖ ਪੰਜੀ ਹਜ਼ਾਰ ਰੁਪਈਆ, ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇ ਦਈਏ ਜੀ।
ਅੱਛਾ, ਇੱਕ ਲੱਖ ਪੰਦਰਾਂ ਦੀ।
ਹਾਂਜੀ,
ਵੇਖ ਲਓ ਗੁੰਜਾਇਸ਼ ਕਰਦੀ ਹੈ, ਖੁੱਲਾ ਮਾਨਤਾਨ ਕਿਸੇ ਵੀਰ ਦਾ ਕੋਈ ਆਇਆ ਗਿਆ ਤੇ।
ਇੱਕ ਲੱਖ ਦਸ ਹਜ਼ਾਰ ਦੇ ਸੰਧੂ ਸਾਹਿਬ ਹਾਂ ਨਾ ਦੇ ਦਾਂਗੇ ਝੋਟੀ, ਇੱਕ ਦਸ ਦੀ ਝੋਟੀ ਦੇ ਦਾਂਗੇ ਹਾਂ ਨਾ, ਜਿਹੜਾ ਮਰਜ਼ੀ ਵੀਰ ਲੈ ਜੇ, ਪਰ ਬਾਹਰੋਂ ਨਹੀਂ ਮਿਲਣੀ ਸੰਧੂ ਸਾਹਿਬ, ਵਜਨ ਵਟਾ ਬੜਾ ਝੋਟੀ ਦਾ,
ਇੱਕ ਦਸ ਦੀ। ਲਓ ਜੀ, ਇੱਕ ਲੱਖ ਦਸ ਹਜ਼ਾਰ ਦੀ ਦੋਸਤੋ ਇਹ ਝੋਟੀ ਮਿਲਦੀ ਪਈ ਆ ਅੱਜ ਤੁਹਾਨੂੰ, ਠੀਕ ਆ। ਮਗਰ ਵੀ ਕੱਟੀ ਆ ਤੇ ਆਪ ਵੀ ਇਹ ਦੋਸਤੋ ਝੋਟੀ ਆ, ਕੱਟੀ ਆ, ਠੀਕ ਆ। ਆਹ ਵੇਖੋ ਤੁਸੀਂ ਥਣ ਦੇ ਵਾ, ਠੀਕ ਆ। ਚੰਗੀ ਆ ਕਰਮ ਵਾਲੀ, ਜਿੰਨੇ ਵੀ ਆ ਸਾਫ ਸੁਥਰੀ ਆ, ਚੰਗੀ ਆ, ਠੀਕ ਹੈ ਜੀ।
ਬਹੁਤ ਸਾਫ ਸੁਥਰੀ ਸੰਧੂ ਸਾਹਿਬ ਜਿੰਨੀ ਹੈਗੀ ਹੈ।
ਮਗਰ ਵੀ ਕੱਟੀ ਆ, ਹੁੰਦਲ ਹੇਰ ਪੂਰੀ ਮਗਰ ਕੱਟੀ ਆ, ਚੰਗੀ ਜੰਮੀ ਪਲੀ ਆ। ਵੇਖੋ ਕੱਟੀ ਬਹੁਤ ਸੋਹਣੀ ਕੱਦ ਕਾਠ ਦੇ ਵਿੱਚ ਆ, ਚੰਗੀ ਰਾਜੀ ਕੱਟੀ ਆ।
ਇੱਕ ਦੀਆਂ ਦੋ ਆ ਸੰਧੂ ਸਾਹਿਬ ਅੱਜ।
ਲੈ ਵੀ ਸੰਦੀਪ, ਇਹ ਪਸ਼ੂ ਸੀ ਅੱਜ ਆਪਣੇ ਕੋਲ,
ਹਾਂਜੀ ਹਾਂਜੀ ਸੰਧੂ ਸਾਹਿਬ, ਇਹੋ ਦਸ ਬਾਰਾਂ ਨਾਗ ਜਿਨ੍ਹਾਂ ਦੇ ਆਪਾਂ ਵੀਡੀਓ ਪਾਤੀ ਹੈ ਜੀ ਸੰਧੂ ਸਾਹਿਬ ਜੀ।
ਤੇ ਨੰਬਰ ਬੋਲ ਦਈਏ ਜੀ।
ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ ਸੰਧੂ ਸਾਹਿਬ ਜੀ।
ਠੀਕ ਹੈ ਵੀਰ ਸੰਦੀਪ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਲਓ ਦੋਸਤੋ, ਇਹ ਪਸ਼ੂ ਸੀ ਅੱਜ ਵੀਰ ਕੋਲੇ ਨੌ ਤੋਂ ਦਸ ਨਾਗ। ਪਹਿਲਾਂ ਵੀ ਤੁਹਾਨੂੰ ਆਪਾਂ ਪੰਜ ਚਾਰ ਪਸ਼ੂ ਦਿਖਾਏ ਆ ਤੇ ਪੰਜ ਛੇ ਪਸ਼ੂ ਹੁਣ ਦਿਖਾ ਦਿੱਤੇ ਆ, ਇੱਕ ਇਹ ਝੋਟੀ ਦਿਖਾਤੀ ਹੈ, ਠੀਕ ਹੈ ਜੀ। ਸੋ ਪਸ਼ੂ ਚੰਗੇ ਲੱਗੇ ਹੋਣਗੇ। ਬਾਕੀ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਪਸ਼ੂ ਖਰੀਦਣੇ ਹੁੰਦੇ ਆ ਕਿਸੇ ਵੀਰ ਨੇ, ਵੇਚਣੇ ਹੁੰਦੇ ਆ ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਜੇ। ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਕਾਲ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।